ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਨਾਨਕਸਰ ਪ੍ਰਸ਼ਾਦਾ ਲੈ ਕੇ। ਕੀ ਹੁੰਦੀ ਮੈਂ ਰਿਕਸ਼ਾ ਲਾਉਣ ਜਾਂਦੇ ਹੁੰਦੇ ਆਪਾਂ, ਬਾਅਦ ਚੋਂ ਬਾਅਦ ਚੋਂ ਭੋਗ ਗੱਲ ਜਾਂਦੇ ਹੁੰਦੇ ਆ, ਕਿਤੇ ਭੋਗ ਭੋਗ ਦਸ ਪਪੀਤੇ ਹੋਰ ਕੁਛ।
ਹਾਂਜੀ ਹਾਂ, ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰਸ਼ਾਦ ਲੈ ਕੇ ਜਾ ਰਹੇ ਹਾਂ ਨਾਨਕਸਰ।
ਹਾਂ, ਨਾਨਕਸਰ ਬਰਸ਼ੀ ਤੇ। ਹਾਂ, ਹੋਰ ਮੁੰਡੇ ਸੇਵਾਦਾਰ ਸਾਰੇ, ਜੈਪਸੀ ਪੱਕੀ ਹੁੰਦੀ ਸੇ। ਸੱਤ ਤੇ ਬੈਠੇ ਆ।
ਪੈਂਦਾ ਬੱਕੀ ਚ ਤੇਲ। ਬਾਲੇ ਕਾਲੇ ਹੋ ਲੰਗਰ ਖਾਣ ਨੂੰ ਤਾਂ, ਲੰਗਰ ਤੇ ਤਾਂ ਉਹਦੀ ਰਕਾ ਲੈਨੇ ਹੋ। ਲਾ ਦੀ ਸਾਈਡ ਤੇ। ਲਓ ਜੀ,
ਜਾਮ ਕਲੀਅਰ ਕਰਾਓ ਜੀ, ਸੇਵਾਦਾਰ ਆਉਂਦੇ ਜਾਮ।
ਜਾਮ ਹੀ ਬਹੁਤ ਲੱਗਿਆ ਪਿਆ, ਹਜੇ ਤਾਂ ਪਹੁੰਚੇ ਵੀ ਨਹੀਂ ਨਾਨਕਸਰ।
ਉਹ ਟਰੱਕ ਕੰਮ ਖਰਾਬ ਕਰਦੇ ਆ।
ਬਹਿ ਜਾਓ ਬਹਿ ਜਾਓ, ਹਿੱਲ ਜੁਲ ਨਹੀਂ ਕਰਨੀ ਹੈਗੀ, ਥੋੜਾ ਰਹਿ ਗਿਆ ਹੁਣ ਤਾਂ।
ਹਾਂ, ਆ ਪੰਜ ਕਿਲੋਮੀਟਰ ਰਹਿ ਗਿਆ ਬਸ।
ਪਹੁੰਚ ਗਈਆਂ ਸੰਗਤਾਂ।
ਪਹੁੰਚ ਗਿਆ, ਪਹੁੰਚ ਗਿਆ ਬਸ। ਨਾਨਕਸਰ ਠਾਰ ਪਹੁੰਚ ਚੁੱਕੇ ਆਪਾਂ।
ਇੱਕ ਗੱਡੀ ਉਹ ਖੜੀ ਹੈ, ਆਉਣਾ ਵੀਰ ਜੀ
ਆ ਰੇ
ਕੰਗ ਭਾਜੀ ਇੱਧਰ ਨੇ।
ਕੰਗ ਭਾਜੀ ਕਹਿੰਦੇ ਬਸ
ਆ ਕੇ ਸਕਦੇ ਮੇਰੇ, ਕੋਈ ਨਹੀਂ, ਸੇਵਾ ਦਾ ਜ਼ਰੂਰ ਮੌਕਾ ਦਵਾਂਗੇ।
ਆਪਾਂ ਆਪਾਂ ਟਰੈਕਟਰ ਟਰਾਲੀ ਲੈ ਕੇ ਆਉਣਾ, ਅਠਾਈ ਨੂੰ ਲੈ ਕੇ ਆਵਾਂਗੇ ਆਪਾਂ। ਉਦੋਂ ਵੀ ਬਲੌਗ ਪਾਵਾਂਗੇ, ਅੱਜ ਵੀ ਪਾ ਲਾਂਗੇ ਆਪਾਂ।
ਮੂਹਰ ਨੂੰ ਕੇ ਬੈਠ, ਮੇਰਾ ਨਾ ਬਲੌਗ ਬਣ ਜੇ ਕਿਤੇ।
ਹਾਂਜੀ,
ਕਿੱਧਰ ਜਾਣਾ ਵੀਰੇ?
ਠੀਕ ਆ, ਠੀਕ ਆ,
ਪਾਸ ਬਣ ਗਿਆ ਜੀ? ਠੀਕ ਆ, ਇੱਥੇ ਉਤਰਨਾ ਵੀਰੇ?
ਠੀਕ ਆ, ਠੀਕ ਆ।
ਨਾ ਗਾਂਹ ਅਸੀਂ ਉਤਰ ਜਾਂਗੇ, ਕੋਈ ਨਹੀਂ ਵੀਰੇ। ਉਹ ਆਪਾਂ ਉਤਰਾਂਗੇ, ਆਪਾਂ ਉਤਰ ਜਾਂਗੇ, ਕੋਈ ਨਹੀਂ।
ਇਹ ਚੋਬਰ ਨੇ ਬੈਰੀਕੇਡ ਸਾਈਡ ਤੇ ਕਰਾ ਕੇ ਪੁਲਿਸ ਵਾਲਿਆਂ ਨੂੰ ਲੰਗਰ ਦੀ ਸੇਵਾ ਲਿਆਂਦੀ,
ਆਏ ਬਣਾ ਲਾ, ਰੋਟੀ ਬਣਾ ਲਾ।
ਅੰਦਰ ਹੀ ਲੈ ਕੇ ਆਣੀ ਆ ਬਸ ਹੁਣ। ਆਜੋ ਆਜੋ, ਆਉਣ ਦੋ ਵੀਰੇ, ਆਉਣ ਦੋ, ਆਉਣ ਦੋ। ਸੇਵਾਦਾਰ ਸਾਰੇ ਮੁੰਡੇ ਸਾਥ ਦਿੰਦੇ ਨਾਲ।
ਦੇਖੋ ਮੜਾ ਜਾ
ਲਿਆ ਲਿਆ ਵੀਰੇ, ਲਿਆ ਲਿਆ।
ਖੜੇ ਖੜੇ
ਇਕੱਠ ਇਕੱਠ ਬਹੁਤ ਜ਼ਿਆਦਾ ਅੱਜ ਵੀ, ਪਰਸੋਂ ਦਾ ਇਕੱਠ ਹੋਰ ਵੀ ਜ਼ਿਆਦਾ ਹੋਇਆ ਇੰਨਾ ਕਿਤਨਾ ਟਰੈਕਟਰ ਟਰਾਲੀ ਤੇ ਬਣਾ ਆਪਾਂ, ਇਕੱਠ ਬਹੁਤ ਜ਼ਿਆਦਾ।
ਦੂਜਾ ਦਿਨ
ਦੂਜਾ ਦਿਨ ਅੱਜ ਹਰੇ। ਪ੍ਰਸਾਦੇ ਨੂੰ ਭੋਗ ਲਵਾਤਾ ਸਾਰੇ ਨੂੰ। ਸੇਵਾ ਬਾਬਾ ਜੀ ਨੇ ਇੱਧਰ ਚੱਕੋ ਜੀ ਅੰਦਰ ਵਰਤਾਈਏ। ਲੱਗ ਗਿਆ ਲੱਗ ਗਿਆ ਭੋਗ ਲੱਗ ਗਿਆ ਜੀ। ਚਲੋ ਚੱਕ ਲਓ ਸਰ।
ਪ੍ਰਸ਼ਾਦ ਜਿਹੜਾ ਲਿਆਓ ਪਹਿਲਾਂ ਤਾਂ ਆ ਇੱਧਰ ਹੱਥ ਪਾ।
ਆਜੋ ਆ ਸਾਰੇ ਨੇ ਸੰਗਤ ਆਜੋ। ਲੰਗਰ ਹਾਲ ਪ੍ਰਸਾਦਾ ਜੀ ਠੀਕ ਹੈ ਜੀ, ਤਾਂ ਚੱਕ ਲਾ, ਤਾਂ ਚੱਕ।
ਉਹ ਪੜ ਚੱਕੇ।
ਲਓ ਜੀ ਪ੍ਰਸਾਦੇ ਆ ਗਏ, ਬਾਰੀ ਚ ਰੱਖ ਦੋ ਕਹਿੰਦੇ।
ਕਿੱਥੇ ਵੇਲਾ ਕਰ ਰਹੀ? ਪ੍ਰਸਾਦ ਇੱਥੇ ਧਰ ਦੇ। ਲੈ ਬਣਾਈ ਮਾੜਾ, ਖੀਰ ਪਾ ਲਾ ਮੈਂ।
ਆ ਵੀ ਰਿਹਾ, ਡੱਬ ਵੀ ਨੇੜੇ ਕਰੋ, ਡੱਬ।
ਟੱਪ ਨੇੜੇ ਕਰ।
ਆ ਖਾਲੀ ਹੋ ਗਿਆ ਨਾ ਜਦੋਂ ਰਾਜੂ, ਇਹਨੂੰ ਬਾਹਰ ਰੱਖਾ ਦੀ।
ਕੋਈ ਨਾ ਕੋਈ ਨਾ। ਲਓ ਜੀ, ਸੇਵਾਦਾਰ ਸੇਵਾ ਕਰ ਰਹੇ ਨੇ ਜੀ।
ਸਾਈਡ ਤੋਂ ਹੀ ਮਾੜੇ ਵੀਰੇ।
ਲਓ ਬਾਈ ਲਓ, ਸੇਵਾਦਾਰ ਖੀਰ ਦੀ ਸੇਵਾ ਕਰਦੇ ਨੇ।
ਆਪ ਤਾਂ ਕਰਦੇ ਨੇ, ਕਰਦੇ ਨੇ।
ਆ ਬਾਹਰ ਫੜਾ ਦੋ, ਅਚਾਰ ਵੀ ਪਾ ਦੇ ਕਾਹਦੇ ਨੂੰ।
ਆ ਫੜੋ ਪੁੱਤ।
ਆ ਟੱਕਣ ਨਹੀਂ, ਟੱਕਣ ਆਪਣੇ ਬਾਹਰ ਟੱਕਣਾ। ਔਰ ਰਾਹ ਕਲੀਅਰ ਕਰਾ ਤੋ ਰਹੀ। ਚਲੋ ਚਲੋ ਜੀ, ਮੁੰਡੇ ਚੱਲੇ ਪਿੰਡ ਨੂੰ, ਚਾਲੇ ਪਾ ਦੇ ਵਾਪਸੀ ਦੇ। ਕੱਲ ਨੂੰ ਫੇਰ ਆਉਣਾ ਗਾ, ਮਤਲਬ ਕੱਲ ਨੂੰ ਵੀ, ਪਰਸੋਂ ਨੂੰ ਵੀ, ਚੌਥੇ ਆਪਾਂ ਟਰੈਕਟਰ ਹੀ ਲੈ ਕੇ ਆਵਾਂਗੇ। ਜਾਣ ਦੋ, ਜਾਣ ਦੋ, ਜਾਣ ਦੋ ਜੀ। ਇੱਕ ਮੁੜਦੀ ਥੋੜੀ ਔਖੇ, ਟਾਇਰ ਵੱਡੇ ਪਾਏ ਹੋਏ, ਇੱਕ ਮੋਸ਼ਨ ਘੱਟ ਫੜਦੀ ਜਰੀਆ। ਇਹਦਾ ਕੰਮ ਕਰਨ ਵਾਲਾ ਜੈਪਸੀ ਦਾ ਲੱਡੂ ਕੰਮ ਕਰਦੀ ਜੈਪਸੀ ਦਾ ਮੇਰੇ ਕੱਲ ਨੂੰ। ਇਕੱਠ ਬਹੁਤ ਜ਼ਿਆਦਾ ਅੱਜ ਵੀ, ਪੈਰ ਮੱਚੀ ਜਾਂਦੇ ਇੱਥੇ, ਰੱਖ ਨਹੀਂ ਹੁੰਦੇ।
ਤੁਧ ਜੇਵਡ ਮੈਂ ਹੋਰ ਕੋ ਦਿਸ ਨਾ ਆਵਈ।
ਮੁੰਡੇ ਸੇਵਾ ਮੂਹਰੇ ਕਰਦੇ ਹੋਏ, ਰਸਤਾ ਕਲੀਅਰ ਕਰਦੇ ਹੋਏ। ਵਾਹਿਗੁਰੂ ਰਸਤਾ ਛੱਡ ਕੇ, ਵਾਹਿਗੁਰੂ ਰਸਤਾ ਛੱਡ ਕੇ ਜੀ।
ਮਾਰ ਵੀਰੇ, ਮਿੰਟ ਮਾਰ ਕਰਿਆ ਛੇਤੀ ਕਰ, ਲਗਾ ਦੇ ਲਗਾ ਦੇ ਲਗਾ ਦੇ ਲਗਾ ਦੇ।
ਚੋਬਰਾ ਬੈਰੀਕੇਡ ਖੋਲ ਲੈ ਬਾਈ, ਮਿੰਟ ਮਾਰ ਯਾਰ, ਚੱਲ ਬਾਈ ਜਲਦੀ ਲੰਘਾ ਦੇ, ਅਸੀਂ ਲਾਉਣਾਗਾ। ਮਿੰਟ ਹੀ ਲੈ ਚੋਬਰਾ, ਬੈਰੀਕੇਡ ਖੋਲ ਲੈ ਪਲਾਸ ਨਾਲ ਐ ਲੱਗੇ ਹੋਏ ਜਿੱਥੇ ਗੱਡੀ ਨੂੰ। ਜਲਦੀ ਕਰ, ਜਲਦੀ ਕਰ ਬਾਈ ਯਾਰ, ਮੈਂ ਲੰਘਾਈ ਲੰਘਾਈ ਯਾਰ, ਇੱਧਰ ਕਰੀਏ। ਚੋਬਰ ਬਹਿ ਜਾ ਹੁਣ। ਸੌ ਸੌ ਤੱਤਾ ਹਾਏ, ਤੱਤਾ ਤੱਤਾ ਹਾਏ ਓਏ, ਹੈਂ ਬਾਲਾ ਗਰਮ ਆ।
ਏ ਓਏ ਬਾਲਾ ਗਰਮਾ
ਮੈਂ ਮੈਂ ਬਹੁਤ ਠੰਡਾ ਕਰਿਆ ਨੂੰ ਪਤਾਗਾ। ਮੁੰਡੇ ਕਹਿੰਦੇ ਸ਼ਾਰਟ ਖੜੀ ਚੱਕਦਾ ਇੱਧਰ ਹੀ, ਕਹਿੰਦੇ ਵਿੱਚ ਹੀ ਜਾਣਾ, ਕਹਿੰਦੇ ਪਰਚੀ ਲੈ ਲਈ, ਮਤਲਬ ਸੇਵਾਦਾਰੋਂ ਪਰਚੀ ਮਿਲਦੀ ਹੈ ਲੰਗਰ ਵਾਲਿਆਂ ਕੋਲ ਲੈ ਕੇ ਆਉਂਦੇ ਤੇ ਉਹ ਉਥੋਂ ਲੰਘਣ ਦੇ ਦੇਣਾਗਾ।
ਓਏ ਕੱਲ ਤੋਂ ਇਹਦੇ ਪਾਉ ਪਾਇਆ ਕਰੋ ਓਏ ਉੱਤੇ ਪੱਟੀ।
ਵਧੀਆ ਪੱਲੀ ਪੁੱਲੀ ਪਾਇਆ ਕਰਾਂ ਕੋਈ ਨਾ। ਵਧੀਆ ਵਧੀਆ। ਓਏ ਗੱਲ ਸੁਣ, ਤਰਪਾਲ ਲਿਆ ਕਰਾਂਗੇ ਇੱਥੇ, ਟੁੱਟ ਜੇ ਨਹੀਂ ਟੁੱਟਿਆ ਆ।
ਬਾਈ ਸਾਡੇ ਪੇਜ ਨੂੰ ਫੋਲੋ ਕਰ ਦੀ ਵੀਰੇ, ਸਬਸਕ੍ਰਾਈਬ ਕਰ ਦਿਓ ਜਲਦੀ ਤੋਂ ਜਲਦੀ।
ਅੱਛਾ ਬਾਈ,
ਆ ਠੀਕ, ਜਵਾਕ ਦੀ ਗੱਲ ਮੰਨ ਲਿਓ ਤੁਸੀਂ, ਮੇਰੇ ਤੇ ਗੱਲ ਮੰਨਦੇ ਨਹੀਂ।
ਲਓ ਵੀ
ਚੱਲ ਜਵਾਕ ਦੀ ਗੱਲ ਮੰਨ ਲਿਓ। ਚੱਲ ਹੁਣ
ਆ ਰੋਕ ਲਿਓ ਜੀ ਮੁੰਡਿਆਂ ਨੂੰ, ਠੰਡੇ ਕਰਕੇ ਭੇਜਣਾ ਇੱਥੋਂ ਆਪਾਂ ਜਲ ਜੀਰਾ ਛਕਾ ਕੇ।
ਅੱਗੇ ਆ ਬਾਈ,
ਗਰਮੀ ਨਾਲ ਕਹਿੰਦੇ ਮੁੰਡੇ ਉਹ ਹੋਏ ਪਏ ਆ, ਨੁੱਚੜੇ ਪਏ ਆ ਜਮਾ।
ਬਾਹਲੀ ਗਰਮੀ ਆ ਤਾਂ।
ਹਾਂ ਗਰਮੀ ਬਹੁਤ ਆ। ਚੱਕੋ ਜੀ
ਧੰਨਵਾਦ ਜੀ।
ਹੋਰ ਕਿਹੜਾ ਰਹਿ ਗਿਆ?
ਲੰਗਰ ਦੀ ਤਾਂ ਬਾਹਲੀ ਵੱਡੀ ਸੇਵਾ ਆ ਗਈ। ਚਲੋ ਵੀਰ ਜੀ,
YouTube ਦੇ ਸੈਂਪਲ ਬਲੌਗ ਪਾਉਣੇ ਆ ਅਸੀਂ ਵੈਸੇ ਤੂੰ ਜਾਣੇ ਕਿ
ਚਲੋ ਚਲੋ ਵੀਰੇ,
ਬਹੁਤ ਪਾਈ ਜਾਂਦੇ ਆ।
ਲੰਗਰ ਦੀ ਤਾਂ ਬਾਹਲੀ ਵੱਡੀ ਸੇਵਾ ਬਾਈਆਂ ਦੀ।
ਫੇਰ ਮਿਲਦੇ ਬਾਈ ਅਠਾਈ ਨੂੰ, ਫੇਰ ਆਉਣਾ ਸੀ ਅਠਾਈ ਨੂੰ, ਕੱਲ ਨੂੰ ਆਏ, ਕੱਲ ਨੂੰ ਵੀ ਆਉਣਾ ਸੀ
ਹੂੰ ਅਠਾਈ ਨੂੰ ਕੀ ਕੱਲ ਨੂੰ ਵੀ ਆਉਣਾ ਮੈਂ ਤਾਂ ਰੋਜ਼ਾਨਾ ਕਹਿੰਦੇ ਸਤਾਈ ਨੂੰ ਭੋਗ ਪੈਣਾ ਕਿ ਅਠਾਈ ਨੂੰ?
ਅਠਾਈ ਨੂੰ।
ਅਠਾਈ ਨੂੰ ਪੈਣਾ ਭੋਗ।
ਅੱਜ ਤਰੀਕ ਕਿੰਨੀ ਹੋ ਗਈ?
ਅੱਜ ਹੋ ਗਈ ਛੱਬੀ ਹੋ ਗਈ।
ਛੱਬੀ, ਸਤਾਈ ਤੇ ਅਠਾਈ ਦੋ ਦਿਨ ਹੋ ਗਏ। ਅਠਾਈ ਨੂੰ ਟਰੈਕਟਰ ਲੈ ਕੇ ਆਵਾਂਗੇ।
ਲੈ ਇੱਧਰ ਲੰਗਰਾਂ ਨੇ ਬੰਦਾ ਹੀ ਰਖਾਤਾ ਸਾਡਾ ਇੱਕ, ਕਹਿੰਦੇ ਬੰਦਾ ਰਹਿ ਗਿਆ ਲੰਗਰਾਂ 'ਚ ਬੀਜੀ ਸੀਗਾ, ਪਕੌੜੇ ਖਾਣ 'ਚ, ਪਕੌੜੇ ਖਾਣ 'ਚ ਬੀਜੀ ਸੀ ਉਹ।
ਲੰਗਰ ਚ ਰਹਿ ਗਿਆ, ਨਿਕਲਦੇ ਤਾਂ ਹੈ ਨਹੀਂ ਅੰਦਰੋਂ।
ਚਲੋ ਜੀ ਚਲੋ ਵੀਰ ਜੀ, ਉਹ ਦੁਬਾਰੇ ਮੁੜਨਾ ਪੈਣਾ ਫੇਰ,
ਕਟਰ ਰਹਿ ਗਏ, ਕਟਰ
ਉਹਨਾਂ ਨੂੰ ਵੀ ਲੱਭਣਾ ਪੈਣਾ।
ਆ ਲੱਭਣਾ ਬੜਾ ਜਾ ਕੇ।
ਹਾਏ ਹੈ ਵਾਹ ਵੀ ਵਾਹ ਤੇਰੇ,
ਆਈ ਤੇਰੇ ਸਟੰਟ ਸਟੰਟ ਤੇਰੇ
ਤੂੰ ਤਾਂ ਗਏ ਜੀ ਗੱਡੀ 'ਚ ਖੇਡੀ ਜਾਂਦਾ।
ਭਾਂਡਿਆਂ ਵਾਲੀ।
ਭੱਜਿਆ ਭੱਜਿਆ ਆਇਆ ਕਰਾਂ, ਮੈਡਲ ਦੇਣੇ ਆ ਤੈਨੂੰ।
ਹਾਂ, ਕਿੱਧਰ ਰਹਿ ਗਿਆ ਸੀ? ਪਕੌੜੇ ਘੱਟ ਖਾ ਲੈਂਦਾ ਉਦੋਂ ਨਾ, ਉਧਰ ਨੂੰ ਹੋ ਗਿਆ। ਸੁਤਾ ਤਾਂ ਤੇਰੀ ਪਕੌੜਿਆਂ 'ਚ ਸੀਗੀ।
ਸੰਗਤਾਂ ਕਹਿੰਦੇ ਪਿੰਡ ਪਹੁੰਚ ਚੁੱਕੀਆਂ ਨੇ। ਕਿਵੇਂ ਕਿਵੇਂ ਰਹੀ ਯਾਤਰਾ ਅੱਜ ਆਪਣੀ?
ਚਲੋ ਵੀ
ਲੋਟ ਰਹੀ ਯਾਤਰਾ ਹੈ?
ਬੱਗੀ ਅਨਲੋਡ ਕਰ ਦੇ, ਬੱਗੀ ਅਨਲੋਡ ਕਰ ਦੇ।
ਬੱਗੀਆਂ ਲੋਡ ਕਰਦੇ ਆ ਬਈ, ਬਸ ਸਮਾਨ ਮਾੜਾ ਮੋਟਾ ਇੱਥੇ ਧਰ ਦੇਣਾਗਾ। ਬਾਅਦ ਚ ਇਦੂ ਬਾਅਦ ਜਾਣਾ ਕਿੱਥੇ ਨੇ ਆਪਾਂ ਦੱਸ ਦੇ, ਨਾਲ ਬਲੌਗ ਦੇ ਨਾਲ ਜੁੜੇ ਰਹੋ ਸਾਡੇ ਨਾਲ। ਕੀ ਹੋ ਗਿਆ? ਉੱਪਰ ਚੱਲਿਆ ਹੁਣ ਕਹਿੰਦੇ ਜੋਬ ਥੱਲੇ ਦੇ ਡੈਕ ਲੈਣ ਨਵਾਂ। ਮੇਰੇ ਨਾਲ ਧੱਕਾ ਕਰਿਆ ਨੇ, ਮਗਰ ਉਠਾਦਾ ਯਾਰ, ਗਲਤ ਗੱਲ ਹੋੜੀ ਯਾਰ। ਚੱਲੇ ਹੁਣ ਜੋਬ ਥੱਲੇ ਜਾ ਕੇ ਮਿਲਦੇ ਹੁਣ ਰਾਹ 'ਚ ਜਾਂਦੇ ਹੋਏ।
ਜਵਾਕ ਜਾ ਕਹਿੰਦਾ
ਇੱਕ ਮਿੰਟ, ਕਿੱਥੇ ਪਹੁੰਚ ਗਏ? ਜੇੜੀ ਜੋਬ ਥੱਲਾ। ਇੱਥੇ ਵੀ ਰਾਤ ਰਹਿਣੀ ਅੱਜ ਵੇ?
ਆਹ ਹੀ ਗੱਦੇ ਤਾਂ ਹੀ ਰੱਖੇ ਹੋਏ ਆ, ਇੱਥੇ ਵੀ ਰਹਿੰਦਾ ਹੋਊ ਹਨਾ, ਰਾਤ ਰਹਿੰਦਾ ਹੋਊ, ਇੱਥੇ ਰਹਿੰਦੇ ਹੋਣੇ ਆ।
ਗੱਦੇ ਤਾਂ ਹੀ ਰੱਖੇ ਹੋਏ ਆ ਡੈਕ ਆਪਣਾ ਤਿਆਰ ਹੋਈ ਜਾਂਦਾਗਾ, ਲੱਗ ਜੂ ਪਤਾ ਕਿਹੜਾ ਗਾ। ਸ਼ੌਪ ਆਪਣੀ ਆ, ਬਾਈ ਦੀ ਸ਼ੌਪ ਆ, ਬਾਈ ਆਪ ਕੰਮ ਕਰੀ ਜਾਂਦਾਗਾ। ਆਇਆ ਆਇਆ, ਕਿਵੇਂ ਲੱਗਦਾ ਸਿਰਾਗਾ? ਧਰਤਾ ਸਮਾਨ ਆ। ਮਾੜੀ ਇਹਦੀ ਵਾਇਰਿੰਗ ਹਿੱਲ ਗਈ ਸੀ ਮਾੜੀ ਮੋਟੀ, ਮਾੜੀ ਮੋਟੀ ਵਾਇਰਿੰਗ ਹਿੱਲ ਗਈ, ਉਹ ਕਰਾਦਾ। ਟਾਂਕੇ ਹਿੱਲ ਗਏ ਬਸ। ਉਹ ਡੈਕ ਘੱਟੋ ਘੱਟ ਹੋ ਗਿਆ, ਘੱਟੋ ਘੱਟ ਡੈਕ ਲੱਗੇ ਨੂੰ ਹੋ ਗਏ ਦੋ ਢਾਈ ਸਾਲ ਹੋ ਗਏ ਡੈਕ ਲੱਗੇ ਨੂੰ, ਕੋਈ ਪ੍ਰੋਬਲਮ ਨਹੀਂ ਹੈਗੀ ਤਾਂ।
ਰਹਿਣ ਦੇ ਆਈ
ਉਹ ਆ ਗਿਆ ਆਪਣਾ ਡੈਕ ਚਾਰ ਬੇਸਾਂ ਵਾਲਾ।
ਭੈਣ।
ਐ ਥੱਲੋਂ ਤਾਂ ਚੱਕ, ਤਾਂ ਖੜਾ ਕਰ ਦੇ, ਉਹ ਪੱਤੀਆਂ ਤਾਂ ਖੜੀਆਂ ਕਰ ਲੈਂਦੇ।
ਬੱਜੂ ਓਕੇ ਆ ਰਿਪੋਰਟ ਹੋ ਤਾਰਤਾ ਸ਼ਾਮ ਨੂੰ ਜੱਜ ਤਾਰ ਤਾਰ ਹੋ ਸ਼ਾਮ ਨੂੰ ਅੱਜ।
ਓਕੇ ਜੀ, ਜਮਾ। ਹਾਂ ਹਾਂ ਹਾਂ।
ਜਾਣ ਸਾ ਫਿੱਟ ਕਰ ਦੇਣਾ ਚੋਬਰਾਂ ਨੇ, ਕਹਿੰਦੇ ਟਾਈਮ ਨਾਲ ਪਹੁੰਚ ਗਏ ਤਾਂ ਹਨੇਰਾ ਉਹਦਾ ਕੀ ਕਹਿਣਾਗਾ।
ਸੀਟਾਂ ਤੇ ਧਰੋ, ਖੜੀ ਕਰ ਦੇ।
ਖੜੀ ਕਰ ਲੋ ਪੇਟੀ, ਪੇਟੀ ਵੱਡੀ ਵਾਲੀ ਯਾਰ, ਕੀ ਕਰੀਏ ਹੁਣ, ਪੇਟੀ ਵੱਡੀ ਬਹੁਤ ਆ। ਲੱਗੀ ਲੱਗੀ ਪੂਰੀ ਪੂਰੀ ਸਕਾਰਪੀਓ ਚ ਵੀ ਆਹ ਡੱਕਰ ਜਾਇ ਆ ਸਹੀ ਨਾ। ਪੇਟੀ ਬਾਲੀ ਓਵਰ ਹੋ ਜਾਂਦੀ ਆ, ਬਾਲੀ ਛੋਟੀ ਨਾ ਵੱਡੀ ਵਾਲੀ ਵਿਚਾਲੇ ਜਾ ਜਾਂਦੀ ਆ। ਕਾ ਛੱਤੀ ਤੀਹ ਡੱਕ ਲੱਗਣਾ ਹੈਗਾ। ਇੱਕ ਉਂਝ ਪਿੰਗੇ ਚ ਪਿਆ ਗਾ ਛੇ ਬੂਫਰ ਵਾਲਾ, ਛੱਤੀ ਤੀਹ ਵਾਲੇ ਵੀਰ ਗਏ ਹੋਏ ਆ ਉਹ ਵੀ ਲਵਾਉਣਾ ਮੋਗੇ ਜੌਲ ਥੱਲੇ ਗਏ।
ਮੁੰਡੇ ਤੋਂ ਕਿਹਾ ਬਰਗਰ ਖਾਣਾ, ਸਭ ਤੋਂ ਮਸ਼ਹੂਰ ਬਰਗਰ ਕਹਿੰਦੇ ਮੋਗੇ ਦੇ ਇੱਥੇ ਆ, ਫੋੜਾ ਵਾਲੇ ਦੇ ਬਾ ਫੋੜਾ ਬਰਗਰ ਸਿਰਾ ਕਰਦਾ ਗਾ। ਇੱਕ ਨੰਬਰ ਆ ਕਹਿੰਦੇ ਬਰਗਰ, ਇੱਕ ਨੰਬਰ ਹੀ ਆ ਬਾ, ਠੀਕ ਆ। ਫਿਰ ਹੁਣ ਪਾਰਟੀ ਕਹਿੰਦੇ ਬਰਗਰ ਖਾਣਾ।
ਪ੍ਰਮੋਸ਼ਨ ਕਰਦਾ ਇਹਨਾਂ ਦੀ।
ਪ੍ਰਮੋਸ਼ਨ ਨਹੀਂ, ਵੈਸੇ ਆਪਾਂ ਦੱਸਦੇ ਕਿਹੜੀ ਚੀਜ਼ ਵਧੀਆ ਤਾਂ ਵਧੀਆ ਚੀਜ਼ ਦੱਸਣੀ ਪੈਂਦੀ ਬਈ ਹਨਾ। ਆ ਪ੍ਰਮੋਸ਼ਨ ਨਹੀਂ ਹੈਗੀ ਕੋਈ ਵੀ। ਉਹ ਕਰ ਲੈ ਡੈਕ ਹੈ। ਐ ਕਹਦਾ ਆ ਬਾਪੂ ਨੂੰ ਗਾਲਾਂ ਕੱਢਦਾ ਹੁੰਦਾ ਸੀ, ਕਹਿੰਦਾ ਫੋੜ ਇੱਥੇ ਲੈ ਜਾਣਾ। ਬਾਪੂ ਸੱਤੀ ਲੈ ਕੇ ਦੇ ਨੇ ਆ ਲੈ ਆ ਥਾਂ ਤੋਂ ਆ ਚੀਜ਼ ਤੋਂ। ਕਹਿੰਦਾ ਤਿਆਰੀ ਚੱਲਦੀ ਨਵੇਂ ਡੈਕ ਲਾਉਣ ਦੀ। ਆਹ ਲਾਤਾ ਪੁਰਾਣਾ ਡੈਕ ਤਾਂ ਲਾਤਾ, ਮਾ ਲਾ ਦੇਣਾ ਇਹ ਰਾਤ ਦਾ ਫਿੱਟ ਕਰ ਦੇਣਾ ਮੁੰਡਿਆਂ ਨੇ। ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਦਾ ਅੱਜ ਕਹਿੰਦੇ। ਓ ਐਲਤ ਕਰਦੇ ਹੋ? ਐਲਤ ਨਹੀਂ ਕਰਨੀ ਕੁਰਨੀ, ਗਾਲ ਨੀ ਕੱਢਣੀ ਓਏ। ਨਹੀਂ ਨਹੀਂ, ਛੱਡਤੀ ਮਾੜਾ ਜਿਹਾ ਥਾਂ ਯਾਰ, ਮਾੜਾ ਥਾਂ ਛੱਡਤੀ ਏ।
ਬਾਹਰ ਅੰਦਰ ਪਾਉਣੀ ਆ। ਉਹ ਵੱਜ ਗਿਆ।